ਸ਼੍ਰੀ ਚਮਕੌਰ ਸਾਹਿਬ ਲਾਈਵ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ ਹਾਂ। ਦੱਸ ਦਿੰਦੇ ਕਿ ਅਸੀਂ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਰਾਈਵਾੜਾ ਮੁਹੱਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਜਿਹੜੀ ਨਗਰ ਕੌਂਸਲ ਦੀ ਜਗ੍ਹਾ ਇਹ ਦੱਸੀ ਜਾ ਰਹੀ ਹੈ, ਪੰਚਾਇਤੀ ਜਗ੍ਹਾ ਜਿਸ ਨੂੰ ਜਿਸ ਨੂੰ ਕਿਹਾ ਜਾਂਦਾ ਹੈ, ਉਸ ਦੇ ਵਿੱਚੋਂ ਕਿਸੇ ਕੋਈ ਵਿਅਕਤੀਆਂ ਵੱਲੋਂ ਹੈ ਜੋ ਜਿਹੜੇ ਵੱਡੇ ਦਰਖਤ ਲੱਗੇ ਹੋਏ ਸੀ ਇੱਥੋਂ ਵੱਢ ਲਿੱਤੇ ਗਏ ਨੇ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਉਣਾ ਇੱਕ ਵਾਰ, ਵੱਡੇ ਵੱਡੇ ਮੋਛੇ ਆ ਜੋ ਇੱਥੋਂ ਕੱਢ ਲਿੱਤੇ ਗਏ ਨੇ। ਦਰਖਤ ਪੂਰੇ ਹਰੇ ਭਰੇ ਦਰਖਤ ਇੱਥੋਂ ਵੱਢ ਕੇ, ਵੱਡੇ ਵੱਡੇ ਦਰਖਤ ਹੈ ਜੋ ਜੋ ਅ, ਡੇਕ ਦੇ ਦਰਖਤ ਸੀ, ਉਹਨਾਂ ਨੂੰ ਇੱਥੋਂ ਵੱਢ ਲਿੱਤਾ ਜਾਂਦਾ ਹੈ। ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਇਹ ਸਿਲਸਿਲਾ ਜਾਰੀ ਰਹਿੰਦਾ, ਤਾਂ ਜਦੋਂ ਪਿੰਡ ਦੇ ਮੁਹੱਲੇ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਉਸ ਸਮੇਂ ਉਹ ਪੱਤਰਕਾਰਾਂ ਨੂੰ ਸੱਦਦੇ ਨੇ। ਤਾਂ ਅੱਜ ਗੱਲ ਕਰਦੇ ਹਾਂ ਜਿਹੜੇ ਇੱਥੇ ਲੋਕਾਂ ਵੱਲੋਂ ਕਿਹਾ ਇਤਰਾਜ਼ ਜਤਾਇਆ ਗਿਆ ਵੀ ਕਿਸ ਨੇ ਲੱਕੜੀਆਂ ਵੱਢੀਆਂ ਹੈ, ਕੌਣ ਬੰਦੇ ਸੀ, ਕਿਹਦੀ ਪਰਮਿਸ਼ਨ ਦੇ ਨਾਲ ਇਹ ਜਿਹੜੇ ਇੱਥੋਂ ਦਰਖਤ ਆ ਵੱਢੇ ਗਏ ਨੇ। ਤਾਂ ਵੱਡੇ ਪੱਧਰ ਤੇ ਲੋਕ ਵੀ ਸਾਡੇ ਨਾਲ ਇੱਥੇ ਜਿਹੜੇ ਮੁਹੱਲੇ ਦੇ ਮ- ਨਿਵਾਸੀ ਆ, ਉਹ ਵੀ ਸਾਡੇ ਨਾਲ ਜੁੜੇ ਨੇ, ਪੁੱਛਦੇ ਉਹਨਾਂ ਨੂੰ। ਸਾਡੇ ਨਾਲ ਜਿਹੜੇ ਸ਼- ਅ, ਸ਼ਹਿਰ ਦੇ ਵਸਿੰਦੇ ਨੇ, ਨਗਰ ਦੇ ਮੌਜੂਦਾ ਵਸਿੰਦੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਪਤਾ ਜੀ ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸਰਦਾਰ ਸੰਗਤ ਸਿੰਘ ਜੀ, ਮੈਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦਾ। ਚੈਨਲ ਦਾ, ਸ਼੍ਰੀ ਚਮਕੌਰ ਸਾਹਿਬ ਲਾਈਵ ਟੀਵੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਹੜਾ ਇੱਥੇ ਉਹਨਾਂ ਸਮਿਆਂ ਵਿੱਚ ਆ ਕੇ ਖੜਦੇ ਨੇ ਜਿੱਥੇ ਕੋਈ ਨਜਾਇਜ਼ ਕੰਮ ਹੁੰਦਾ ਹੈ। ਇਹ ਵਾਰਡ ਬਦਲਦੇ ਰਹਿੰਦੇ, ਪਤਾ ਨਹੀਂ ਇਸ ਵਾਰਡ ਦਾ ਨੰਬਰ ਕਿੰਨਾ ਹੈ। ਇੱਥੇ ਦ- ਡੇਕਾਂ ਦੇ ਦਰਖਤ ਖੜੇ ਸੀ ਤੇ ਇੱਥੇ ਨਜਾਇਜ਼ ਕਟਾਈ ਹੋ ਗਈ।
ਹੂੰ। ਹੂੰ।
ਅੱਜ ਤੋਂ ਪਹਿਲਾਂ, ਅੱਜ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਮੜੀਆਂ ਦੇ ਵਿੱਚ ਕੁਝ ਦਰਖਤਾਂ ਦੀ ਕਟਾਈ ਹੋਈ ਸੀ, ਜਿਹਦਾ ਕਿ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਹੋਇਆ, ਕਿਸੇ ਤੇ ਕਾਰਵਾਈ ਨਹੀਂ ਹੋਈ।
ਅੱਛਾ ਜੀ।
ਤੇ ਅੱਜ ਹੁਣ ਫੇਰ ਇਹ ਦੋ ਤਿੰਨ ਦਿਨ ਤੋਂ ਲਗਾਤਾਰ ਇੱਥੇ ਕਟਾਈ ਹੋਈ ਆ। ਸਾਨੂੰ ਨਹੀਂ ਪਤਾ, ਇੱਕ ਟਰੈਕਟਰ, ਇੱਕ ਟਰਾਲੀ ਆਈ ਆ। ਜਾਂ ਤਾਂ ਇੱਥੇ ਕਿਸੇ ਨੇ ਉਹਨਾਂ ਦਾ ਨੰਬਰ ਨਹੀਂ ਪੜਿਆ, ਤੇ ਜੇ ਪੜਿਆ ਤਾਂ ਦੱਸ ਦੇਣਗੇ ਵੀ ਕਿਹੜਾ ਟਰੈਕਟਰ ਸੀ, ਕਿਹੜੀ ਟਰਾਲੀ ਸੀ, ਕੌਣ ਲੋਕ ਸੀ ਜਿਹੜੇ ਕਿ ਇੱਥੋਂ ਲੱਕੜ ਕੱਟ ਕੇ ਲੈ ਗਏ, ਕਿੱਥੇ ਲੈ ਗਏ।
ਹੂੰ। ਹੂੰ।
ਨਗਰ ਕੌਂਸਲ ਨੂੰ ਪੁੱਛਿਆ ਗਿਆ, ਦਫ਼ਤਰ ਨੂੰ, ਉਹ ਕਹਿੰਦੇ ਵੀ ਸਾਡੀ ਨੌਲੇਜ ਤੋਂ ਬਾਹਰ ਆ।
ਠੀਕ ਹੈ ਜੀ।
ਜਿਨ੍ਹਾਂ ਐਮਸੀਆਂ ਨਾਲ ਰਾਬਤਾ ਹੋਇਆ, ਉਹ ਕਹਿੰਦੇ ਵੀ ਸਾਡੀ ਨੌਲੇਜ ਤੋਂ ਬਾਹਰ ਆ, ਬਾਹਰ ਆ, ਸਾਨੂੰ ਨਹੀਂ ਪਤਾ ਵੀ ਕਿਸ ਬੰਦੇ ਨੇ ਉਹਨਾਂ ਦਰਖਤਾਂ ਨੂੰ ਕੱਟਣ ਦੀ ਆਗਿਆ ਦਿੱਤੀ।
ਇਹ ਜਗ੍ਹਾ ਨਗਰ ਕੌਂਸਲ ਦੀ ਹੈ ਜਾਂ ਸ਼ਾਮਲਾਟ ਦੀ ਹੈ ਜਾਂ ਕੀ ਕੀ ਚੀਜ਼ ਹੈ ਜੀ?
ਇਹ ਨਗਰ ਕੌਂਸਲ ਦੀ ਦੇਖੋ ਜੀ, ਜਿਹੜੀ ਇਹ ਜਗ੍ਹਾ ਹੈ, ਇਹ ਨਗਰ ਕੌਂਸਲ ਦੀ ਜਗ੍ਹਾ ਹੈ। ਇੱਥੇ ਪਾਰਕ ਮਨਜ਼ੂਰ ਹੋ ਚੁੱਕਿਆ ਹੈ। ਪੰਤਾਲੀ ਜਾਂ ਸ਼ਾਇਦ ਪੰਜਾਹ ਲੱਖ ਰੁਪਈਆ ਇਸ ਪਾਰਕ ਵਾਸਤੇ ਮਨਜ਼ੂਰ ਹੋ ਚੁੱਕਿਆ।
ਹੂੰ।
ਇੱਥੋਂ ਕਟਾਈ ਕਰਨੀ ਸੀ। ਕਟਾਈ ਕਰਨ ਦਾ ਇਹ ਕ- ਤਰੀਕਾ ਸੀ ਵੀ ਇੱਥੋਂ ਤੁਸੀਂ ਮਤਾ ਪਾਉਂਦੇ, ਮਤਾ ਪਾ ਕੇ ਸਰਕਾਰ ਤੋਂ ਪਰਮਿਸ਼ਨ ਲੈਂਦੇ, ਬੋਲੀ ਕੀਤੀ ਜਾਂਦੀ, ਜਿਹੜਾ ਮਰਜ਼ੀ ਲੱਕੜ ਲੈ ਜਾਂਦਾ, ਪੈਸੇ ਦੀ ਲੱਕੜ ਸੀ।
ਹਾਂਜੀ।
ਅੱਜ ਪਬਲਿਕ ਦੀ ਪ੍ਰਾਪਰਟੀ ਦਾ ਜਿਹੜਾ ਨੁਕਸਾਨ ਹੋਇਆ, ਪਬਲਿਕ ਜਵਾਬ ਮੰਗਦੀ ਆ ਵੀ ਸਾਨੂੰ ਸਰਕਾਰ ਸਾਡਾ, ਸਾਡੇ ਐਮਐਲਏ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ, ਡਾਕਟਰ ਚਰ ਸਰਦਾਰ ਚਰਨਜੀਤ ਸਿੰਘ ਜੀ, ਉਹਨਾਂ ਨੂੰ ਸਾਨੂੰ ਜਵਾਬ ਦੇਣਾ ਚਾਹੀਦਾ ਲੋਕਾਂ ਨੂੰ, ਜਿਨ੍ਹਾਂ ਵਿੱਚ ਜਾ ਕੇ ਅਸੀਂ ਵੋਟਾਂ ਮੰਗੀਆਂ, ਵੀ ਜਿਹੜੀ ਨਜਾਇਜ਼ ਕਟਾਈ ਹੋਈ ਆ ਇਹ ਕਿਉਂ ਹੋਈ ਆ ਤੇ ਕਿਹਨੇ ਕੀਤੀ ਆ, ਕਿਹਨੇ ਕਰਵਾਈ ਆ। ਜੇ ਐਮਐਲਏ ਸਾਹਿਬ ਨੂੰ ਵੀ ਨਹੀਂ ਪਤਾ ਤਾਂ ਕੀ ਸਾਡੀ ਸਰਕਾਰ ਸੁੱਤੀ ਹੋਈ ਆ?
ਹੂੰ।
ਇਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਵੀ ਸ਼ਹਿਰ ਦੇ ਵਿੱਚੋਂ ਦਰਖਤ ਕੱਟੇ ਗਏ, ਉਹ ਵੀ ਨਗਰ ਕੌਂਸਲ ਦੇ, ਵੀ ਉਹਨਾਂ ਦੀ ਕਿਤੇ ਭਿਣਕ ਤੱਕ ਨਹੀਂ। ਜਦੋਂ ਕਿ ਇੱਥੇ ਦਾ ਸਾਡਾ ਗਰੀਬ ਅਹ, ਮਿਸਤਰੀ ਆ, ਉਹਦਾ ਨਾਂ ਆ ਪਰਮਜੀਤ ਸਿੰਘ ਪੰਮੀ, ਉਹਨੇ ਇੱਥੇ ਦਰਖਤ ਪਾਲੇ ਸੀ ਦੋ, ਉਹ ਵੀ ਡੇਕਾਂ ਹੀ ਸੀ, ਕਿੰਨੇ ਕੁ ਦੀਆਂ ਹੋਣਗੀਆਂ, ਦੋ ਤਿੰਨ ਹਜ਼ਾਰ ਦੀਆਂ ਹੋਣਗੀਆਂ।
ਹੂੰ।
ਉਸ ਉਸ ਬੰਦੇ ਨੂੰ ਇਹਨਾਂ ਨੇ ਜਲੀਲ ਕਰਕੇ ਦਸ ਹਜ਼ਾਰ ਰੁਪਈਆ ਜੁਰਮਾਨਾ ਲਾਇਆ, ਦਸ ਹਜ਼ਾਰ, ਦਸ ਜਾਂ ਬਾਰਾਂ ਹਜ਼ਾਰ ਰੁਪਈਆ ਜੁਰਮਾਨਾ ਲਾਇਆ, ਤਾਂ ਉਹਦਾ ਖਹਿੜਾ ਛੱਡਿਆ। ਮੈਂ- ਮੈਨੂੰ ਮੈਨੂੰ ਦੱਸਿਆ ਜਾਵੇ ਵੀ ਜੇ ਇੱਕ ਗਰੀਬ ਤੇ ਇਹ ਦਬਕੇ ਮਾਰ ਕੇ ਕਤਲ ਦਾ ਪਰਚਾ ਦਰਜ ਹੋ ਜਾਣਾ, ਨਹੀਂ ਤਾਂ ਤੈਨੂੰ ਜੁਰਮਾਨਾ ਲੱਗੂਗਾ।
ਹੂੰ।
ਇਹ ਤੋਂ ਦਾ ਜੁਰਮਾਨਾ ਭਰਾਇਆ ਗਿਆ। ਜਿਹੜੀਆਂ ਮੜੀਆਂ ਦੇ ਵਿੱਚੋਂ ਨਗਰ ਕੌਂਸਲ ਨੇ ਕਟਵਾਈ ਕਰਵਾਈ ਸੀ ਜਾਂ ਉਹਦੀ ਇਨਕੁਆਇਰੀ ਕਰਵਾਈ ਆ, ਉਹਦੇ ਵਿੱਚ ਕੌਣ ਨਾਮਜ਼ਦ ਕੀਤਾ ਗਿਆ? ਕੋਈ ਨਹੀਂ। ਇੱਥੇ ਕੌਣ ਨਾਮਜ਼ਦ ਹੋਊਗਾ? ਕਿਹਨੇ ਪਰਮਿਸ਼ਨ ਦਿੱਤੀ?
ਹੂੰ।
ਸਰਕਾਰ ਤੋਂ ਕਿਹਨੇ ਪੁੱਛਿਆ? ਸਾਨੂੰ ਜਵਾਬ ਦਿੱਤਾ ਜਾਵੇ। ਮੈਂ ਤੁਹਾਡੇ ਚੈਨਲ ਦੇ ਰਾਹੀਂ ਆਪਣੇ ਵਿਧਾਨ ਸਭਾ ਹਲਕਾ ਸ੍ਰੀ ਚਮਕੌਰ ਸਾਹਿਬ ਦੇ ਐਮਐਲਏ ਸਰਦਾਰ ਡਾਕਟਰ ਚਰਨਜੀਤ ਸਿੰਘ ਜੀ ਨੂੰ ਬੇਨਤੀ ਕਰਦਾ, ਐਮਐਲਏ ਸਾਹਿਬ ਧਿਆਨ ਦਿਓ, ਵੋਟਾਂ ਫੇਰ ਆਉਣੀਆਂ ਅੱਗੇ, ਵੋਟਾਂ ਫੇਰ ਪਾਉਣੀਆਂ, ਲੋਕਾਂ ਨੇ ਸਵਾਲ ਖੜੇ ਕਰਨੇ ਨੇ, ਅਸੀਂ ਕੀ ਜਵਾਬ ਦੇਵਾਂਗੇ, ਸਾਨੂੰ ਦੱਸੋ।
ਹੂੰ।
ਮੈਂ
ਸਾਡੀ ਮੌਜੂਦਾ ਅ, ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਗੱਲ ਹੋਈ ਹੈ, ਉਹ ਕਹਿ ਰਹੇ ਨੇ ਸਾਡੀ ਨੌਲੇਜ ਦੇ ਵਿੱਚ ਇਹ ਕੇਸ ਹੀ ਨਹੀਂ ਹੈਗਾ, ਸਾਨੂੰ ਪਤਾ ਹੀ ਨਹੀਂ ਹੈਗਾ।
ਗੱਲ ਇੱਦਾਂ ਜੀ, ਜਿਹੜੇ ਮੌਜੂਦਾ ਪ੍ਰਧਾਨ ਨੇ ਸ਼ਮਸ਼ੇਰ ਸਿੰਘ ਜੀ ਸ਼ੇਰਾ, ਮੈਂ ਕਿਤੇ ਨਾ ਕਿਤੇ ਉਹਨਾਂ ਨੂੰ ਦੋਸ਼ੀ ਨਹੀਂ ਮੰਨਦਾ, ਕਿਉਂਕਿ ਉਹ ਤਾਂ ਵਿਰੋਧੀ ਪਾਰਟੀ ਦੇ ਪ੍ਰਧਾਨ ਨੇ।
ਹਾਂਜੀ, ਹੂੰ। ਹੂੰ।
ਉਹ ਜੇ ਕੋਈ ਗਲਤ ਕੰਮ ਕਰਨਗੇ ਤਾਂ ਸਰਕਾਰ ਮਿੰਟ ਚ ਚੁਕਾ ਦਊਗੀ ਉਹਨਾਂ ਨੂੰ, ਮਿੰਟ ਚ ਪਰਚਾ ਦਰਜ ਹੋ ਜਾਊਗਾ ਉਹਨਾਂ ਦੇ।
ਹੂੰ।
ਉਹ ਉਹਨਾਂ ਦੀ ਨੌਲੇਜ ਸ਼ਾਇਦ ਨਾ ਹੋਵੇ, ਮੈਂ ਇਹ ਵੀ ਨਹੀਂ ਕਹਿੰਦਾ ਵੀ ਨਹੀਂ ਨੌਲੇਜ ਹੈਗੀ, ਪਰ ਉਹਨਾਂ ਦੇ ਹੱਥ ਵੱਸ ਕੁਛ ਨਹੀਂ ਹੈਗਾ।
ਉਹਨਾਂ ਦੀ ਨੌਲੇਜ ਨਹੀਂ ਹੈ ਜੀ ਇਹ ਗੱਲ। ਹੂੰ। ਨਹੀਂ, ਜੇ ਨਹੀਂ ਜੇਕਰ ਹੱਥ ਵੱਸ ਸਰ ਉਹ ਤਾਂ ਹੁੰਦੀ, ਜੇਕਰ ਮ- ਉਹਨਾਂ ਦੀ ਨੌਲੇਜ ਨਹੀਂ ਹੈਗਾ ਇਹ ਕੇਸ ਤਾਂ ਕੌਣ ਬੜਾਵਾ ਦੇ ਗਿਆ? ਕਿ ਕਿਹਨੂੰ ਨਹੀਂ, ਕਿਸੇ ਨੂੰ ਪਤਾ ਨਹੀਂ ਹੈਗਾ ਕਿਹਨੇ ਪਰਮਿਸ਼ਨ ਦਿੱਤੀ। ਹਾਲਾਂਕਿ ਨਗਰ ਕੌਂਸਲ ਦੇ ਪ੍ਰਧਾਨ ਦੀ ਇਹਦੇ ਵਿੱਚ ਇਨਵੋਲਵਗਿਰੀ ਹੋਣੀ ਚਾਹੀਦੀ ਹੈ।
ਜਿਹੜੇ ਪੰਜ ਸੱਤ ਐਮਸੀ ਹੋਰ ਨੇ ਨਾਲ, ਉਹਨਾਂ ਦੀ ਨੌਲੇਜ ਤੋਂ ਬਗੈਰ ਤੇ ਨਗਰ ਕੌਂਸਲ ਦੀ ਜਿਹੜੀ ਦਫ਼ਤਰ ਆ ਸਾਡਾ EO ਦਾ, ਉਹ ਦਫ਼ਤਰ ਤੋਂ ਬਗੈਰ ਫਿਰ ਪਰਮਿਸ਼ਨ ਤੋਂ, ਪੰਮਾ ਜੀ ਮੈਨੂੰ ਇਹ ਦੱਸੋ, ਕੋਈ ਕਟਵਾ ਸਕਦਾ ਦਫ਼ਤਰ ਅਨਾ ਦਰਖਤ ਕਟਵਾ ਸਕਦਾ ਕੋਈ?
ਹੂੰ।
ਤੇ ਜੇ ਫਿਰ ਨਹੀਂ ਕਟਵਾ ਸਕਦਾ ਤਾਂ ਫਿਰ ਕਿਵੇਂ ਕਟਵਾਏ ਗਏ? ਮੈਂ ਤਾਂ ਆਪਣਾ ਹੀ ਸਵਾਲ ਸਰਕਾਰ ਨੂੰ ਕਰਦਾ, ਭਗਵੰਤ ਸਿੰਘ ਮਾਨ ਨੂੰ, ਵੀ ਮੁੱਖ ਮੰਤਰੀ ਸਾਹਿਬ, ਸਾਡੇ ਐਮਐਲਏ ਦੀ ਨੌਲੇਜ ਵਿੱਚ ਅਸੀਂ ਗੱਲ ਲਿਆਤੀ। ਇਹ C K S Chamkaur Sahib, C K S Chamkaur Sahib live T V ਦੇ ਚੈਨਲ ਦੇ ਥਰੂ ਅਸੀਂ ਆਪਣੀ ਆਵਾਜ਼ ਅ, ਆਪਣੇ ਐਮਐਲਏ ਸਾਹਿਬ ਤੱਕ ਪਹੁੰਚਾਈ ਆ। ਇਸ ਮਹੱਲੇ ਦੇ ਨੇ, ਇਹਨਾਂ ਨੂੰ ਪੁੱਛ ਲਓ ਵੀ ਕਿਸੇ ਤੋਂ ਪਰਮਿਸ਼ਨ ਲਈ ਗਈ ਕਿ ਨਹੀਂ ਲਈ ਗਈ।
ਹਾਂਜੀ ਹਾਂਜੀ, ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਦੇਖਿਆ ਹੋਣਾ ਵੀ?
ਇਹ ਤਾਂ ਜੀ ਜਿੱਦਣ ਦਾ ਲਗਾਤਾਰ ਨਾ ਇਹਦਾ ਰੌਲਾ ਪੈ ਰਿਹਾ ਪਾਰਕ ਬਣਨ ਦਾ, ਉਸੇ ਦਿਨ ਤੋਂ ਇੱਥੇ ਜਿਹੜੀ ਮਤਲਬ ਸਰਗਰਮ ਹੋ ਰਹੀ ਹੈਗਾ ਪ੍ਰਸ਼ਾਸਨ ਜਿਹੜਾ ਉਰੇ ਦਾ।
ਹਾਂਜੀ। ਜੀ।
ਹਾਂ, ਬਕਾਇਦਾ ਮੁੱਖ ਮੰਤਰੀ ਇੱਥੇ ਆਇਆ ਪਿਛਲੇ ਦਿਨਾਂ ਦੇ ਵਿੱਚ।
ਹਾਂਜੀ।
ਉਹਨਾਂ ਨੇ ਵੀ ਮਤਲਬ ਇਹ ਜਗ੍ਹਾ ਦਾ ਜਿਹੜੀ ਲੋਕਾਂ ਨੂੰ ਮਤਲਬ ਲੋਕਾਂ ਦੇ ਨਾਂ ਸੀ ਪਹਿਲਾਂ, ਭਾਵੇਂ ਅੱਜ ਰਿਕਾਰਡ ਨਹੀਂ ਮਿਲਦਾ ਇਹਨਾਂ ਦਾ।
ਹਾਂਜੀ ਜੀ।
ਪਹਿਲਾਂ ਬਾਈ ਨੇਮ ਨੂੰ ਸਾਡੇ ਬਜ਼ੁਰਗਾਂ ਦੇ ਨਾਂ ਸੀ, ਪਝੱਤਰ ਸਾਲ ਦਾ ਮਤਲਬ ਕਬਜ਼ਾ ਹੈਗਾ।
ਉਹ ਪੁਰਾਣੇ ਸਮੇਂ ਤੋਂ ਤੁਸੀਂ ਕਿਹਨੂੰ ਕਬਜ਼ੇ ਤੇ ਰੱਖਿਆ ਹੋਇਆ ਪੁਰਾਣੇ ਸਮੇਂ?
ਹਾਂ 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 ਅਸੀਂ ਤਾਂ ਚਲੋ ਬਾਅਦ ਚ ਆਏ ਹੈਗੇ ਵੀ ਉਹਦੇ ਵਿੱਚ ਬਾਰ-ਬਾਰ ਇਹਨਾਂ ਕੋਲ ਕਹਿਣ ਤੇ ਬਾਵਜੂਦ ਜਦੋਂ ਅਸੀਂ ਮੰਗ ਕਰੀ ਇਹਨਾਂ ਕੋਲੋਂ ਵੀ ਵੀ ਸਾਨੂੰ ਜਗ੍ਹਾ ਤਾਂ ਦੱਸ ਦਿਓ ਵੀ ਕਿੱਥੇ ਤੁਹਾਡੇ ਰਿਕਾਰਡ 'ਚ ਬੋਲਦੀ ਹੈ।
ਹਾਂਜੀ। ਜੀ।
ਜਿਹੜੀ ਮੌਜੂਦਾ ਪਟਵਾਰੀ ਜਿਹੜਾ ਹੁਣ ਹੈਗਾ ਨਗਰਪਾਲਿਕਾ ਦਾ, ਉਹ ਇਹ ਕਹਿ ਰਿਹਾ, ਕਹਿੰਦਾ ਵੀ ਆ ਜਾਓ ਦੇਖ ਲਓ।
ਹੂੰ।
ਜਦੋਂ ਮੈਂ ਦੇਖਣ ਗਿਆ ਉੱਥੇ ਦਿਖਾਉਣ ਲੱਗਿਆ, ਜਦ EO ਨੇ ਘੂਰ ਦਿੱਤਾ ਉਹਨੂੰ ਵੀ ਤੁਸੀਂ ਕੋਈ ਦਿਖਾ ਰਹੇ ਆ।
ਜੀ
ਸਾਨੂੰ ਇਹਦੇ ਗੱਲ ਤੋਂ ਸ਼ੰਕਾ ਹੋ ਗਈ ਵੀ ਇਹ ਸਾਰਾ ਕੁਝ ਰਿਕਾਰਡ ਜਿਹੜਾ ਇਹਨਾਂ ਨੇ ਕਰਿਆ ਨਾ ਤਿਆਰ, ਉਹ ਠੀਕ ਨਹੀਂ ਹੈਗਾ।
ਇਹ ਜਿਹੜੇ ਦਰਖਤ ਵਢਾਏ ਗਏ ਨੇ, ਇਹ ਵੱਡੀ ਅਣਗਹਿਲੀ ਹੈ, ਹਰੇ ਭਰੇ ਦਰਖਤਾਂ ਨੂੰ ਕੱਟ ਦਿੱਤਾ ਗਿਆ।
ਹਾਂ, ਇਹ ਹਾਂ ਬਿਲਕੁਲ ਬਿਲਕੁਲ। ਇਹ ਇਹ ਦਰਖਤਾਂ ਦੇ ਬਾਰੇ ਨਾ ਮੈਂ ਬਹੁਤ ਸਾਫ਼ ਸਪਸ਼ਟ ਹੈਗਾ ਆਪਣੀ ਸਮਝ ਦੇ ਮੁਤਾਬਕ ਵੀ ਇਹ ਦਰਖਤਾਂ ਨੂੰ ਪਾਲਣ ਦੇ ਵਿੱਚ ਸਾਡੇ ਨਾ ਮੁਹੱਲੇ ਵਾਲਿਆਂ ਦਾ ਸਾਰਿਆਂ ਦਾ ਵੱਡਾ ਯੋਗਦਾਨ ਹੈ ਇਸ ਦੇ ਵਿੱਚ।
ਹੂੰ।
ਇੱਥੋਂ ਪਾਣੀ ਲਿਜਾ ਕੇ ਪਾਲਣਾ, ਜਿਹੜਾ ਕੁਦਰਤ ਦੇ ਨਾਲ ਮਤਲਬ ਉਹਨੂੰ ਲਾਭ ਪਹੁੰਚਾਉਣ ਵਾਸਤੇ ਆਪਣਾ ਸਾਥ ਦੇਣਾ, ਇਹ ਕੋਈ ਘੱਟ ਨਹੀਂ ਸੀਗਾ। ਇਹਨਾਂ ਦੀ ਬਦੌਲਤ ਹੀ ਹੋਇਆ ਸਾਰਾ ਕੁਝ।
ਹੂੰ।
ਉਹ 'ਚ ਅਸੀਂ ਵੀ ਸੀਗੇ, ਜਿਹੜੇ ਇੱਥੋਂ ਦੇ ਐਮਸੀ ਵੀ ਦੇਖਦੇ ਰਹੇ ਸਾਨੂੰ ਪਾਣੀ ਪੂਣੀ ਪਾਉਂਦੇ ਨੂੰ, ਹੋਰ ਜਿਹੜੇ ਨਵੇਂ ਆਏ ਜਾਂ ਪਿੱਛੇ ਰਹਿ ਗਏ, ਸਾਨੂੰ ਕਿਸੇ ਨੇ ਨਹੀਂ ਰੋਕਿਆ ਵੀ ਤੁਸੀਂ ਦਰਖਤ ਨਾ ਲਾਓ, ਇਹ ਸਰਕਾਰੀ ਜਗ੍ਹਾ ਹੈ।
ਹਾਂਜੀ।
ਤੇ ਆ ਪਰਮਜੀਤ ਸਿੰਘ ਨਹੀਂ ਆ ਨਲਕੇ ਤੇ ਲਾਉਣ ਵਾਲੇ ਹੈਗੇ ਆਪਣੇ ਸਾਥੀ, ਇਹਨਾਂ ਨੇ ਦਰਖਤ ਕਿਤੇ ਵੱਢ ਲਏ, ਪਤਾ ਨਹੀਂ ਸੀਗਾ। ਦਰਖਤ ਵੱਢ ਕੇ ਇੱਥੇ ਪੁਲਿਸ ਆਈ ਹੈਗੀ ਆ ਤੇ ਨਾਲ ਪ੍ਰਸ਼ਾਸਨ ਆਇਆ ਹੈਗਾ।
ਹਾਂਜੀ।
ਉਹਨਾਂ ਨੇ ਬਕਾਇਦਾ ਇਹ ਕਿਹਾ ਵੀ ਇਹ ਜਗ੍ਹਾ ਸਰਕਾਰੀ ਸੀ, ਬਕਾਇਦਾ ਵੀਡੀਓ ਬਣਾ ਕੇ ਗਏ ਸਾਰੇ ਗੱਲ, ਉਹਨਾਂ ਕੋਲ ਵੀਡੀਓ ਪਈ ਵੀ ਹੋਊਗੀ ਸਾਰੀ।
ਜੀ ਹਾਂਜੀ।
ਤਾਂ ਇਹਨਾਂ ਦੇ ਦਰਖਤ ਕੱਟਣ ਤੋਂ ਬਾਅਦ ਉੱਥੇ ਕੁਛ ਰੌਲਾ ਪਿਆ, ਮੈਂ ਨਹੀਂ ਜਾਣਦਾ ਕਿਹੜਾ ਐਮਸੀ ਕਿਹੜਾ ਨਹੀਂ ਸੀਗਾ, ਵੀ ਉਹ ਕਹਿ ਰਹੇ ਹੈਗੇ ਵੀ ਤੁਸੀਂ ਮੁਲਾਜ਼ਮਾਂ ਨੂੰ ਬੁਰਾ ਭਲਾ ਬੋਲਿਆ।
ਹੂੰ। ਜੀ।
ਮੈਂ ਫਿਰ ਕਿਹਾ ਉਹਨਾਂ ਨੂੰ, ਮੈਂ ਕਿਹਾ ਵੀ ਮੈਂ ਹਾਜ਼ਰ ਸੀਗਾ ਉਸ ਸਮੇਂ ਦੇ ਵਿੱਚ, ਕੋਈ ਬੁਰਾ ਭਲਾ ਨਹੀਂ ਬੋਲਿਆ। ਪੁਲਿਸ ਸੀਗੀ, ਉਹ ਇਹਦੇ ਕਰਮਚਾਰੀ ਸੀਗੇ। ਜਦ ਉਹਨੂੰ ਲੱਕੜ ਕਿਹਾ ਵਿੱਚ ਲੱਕੜ ਲਾ ਦਿਓ, ਲੱਕੜ ਲਾ ਦੇ ਦਿੱਤੀ। ਉਹ ਕਹਿੰਦੇ ਥਾਣੇ ਲੈ ਕੇ ਜਾਣੀ, ਥਾਣੇ ਲੈ ਕੇ ਚਲੇ ਗਏ।
ਹੂੰ।
ਵੀ ਇੰਨਾ ਕੁ ਕੁਛ ਤਾਂ ਹੈਗਾ ਵੀ ਆਹ ਜਿਹੜੀ ਤੁਸੀਂ ਗੱਲ ਕਰਦੇ ਵੀ ਉਹਨਾਂ ਨੇ ਐ ਕਿਹਾ ਹੈ ਊਂ ਕਿਹਾ, ਇਹ ਕੋਈ ਗੱਲ ਨਹੀਂ ਹੋਈ। ਮੈਂ ਗਵਾਹ ਹੈਗਾ ਇਸ ਗੱਲ ਦਾ।
ਹੂੰ।
ਹੂੰ। ਜਾਣੀ
ਤੇ ਜਿਹੜੇ ਹੁਣ ਤੁਸੀਂ ਕਿਹਨੂੰ ਦੋਸ਼ੀ ਮੰਨਦੇ ਹੋ ਜਿਹੜਾ ਇਹ ਇੱਥੋਂ ਅੱਜ ਲਗਭਗ ਸੌ ਦੇ ਕਰੀਬ ਹੈ ਛੋਟੇ ਬੜੇ ਦਰਖਤ ਜੋ ਹਰੇ ਭਰੇ ਕੱਟ ਲਿੱਤੇ ਗਏ?
ਦੇਖੋ, ਹਾਂ ਹੂੰ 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 ਹੂੰ। ਦੇਖੋ, ਜਿੱਥੋਂ ਤੱਕ ਦੋਸ਼ ਹੈਗਾ ਨਗਰਪਾਲਿਕਾ ਦਾ, ਮਤਲਬ ਹੈ ਨਾ ਕੁਛ ਸਾਥੀਆਂ ਨੂੰ ਜਿਹੜੇ ਡੰਗਰ ਬੱਛਾ ਰੱਖਦੇ ਆ, ਉਹਨਾਂ ਨੂੰ ਬਕਾਇਦਾ ਲਿਖਤੀ ਲੈਟਰ ਭੇਜੇ ਹੋਏ ਆ ਉਹਨਾਂ ਨੇ ਵੀ ਖਾਲੀ ਕਰੋ।
ਹੂੰ। ਹੂੰ। ਹਾਂਜੀ।
ਤੇ ਉਹ ਇਹ ਨਹੀਂ ਹੋ ਸਕਦਾ ਵੀ ਇਹ ਚਮਕੌਰ ਸਾਹਿਬ ਦੇ ਵਿੱਚ ਨਗਰ ਪੰਚਾਇਤ ਨੂੰ ਪਤਾ ਹੀ ਨਾ ਹੋਵੇ ਇਸ ਗੱਲ ਦਾ।
ਹੂੰ।
ਇਹ ਕਹਿ ਗੱਲ ਹੀ ਹੈ, ਬਕਾਇਦਾ ਬਾਰ-ਬਾਰ ਆ ਕੇ ਇੱਥੇ ਗੱਲਾਂ ਹੁੰਦੀਆਂ ਰਹੀਆਂ ਉਹਨਾਂ ਵੱਲੋਂ ਹੀ ਵੀ ਇੱਥੇ ਇੱਕ ਪਾਰਕ ਬਣ ਰਹੀ ਹੈ। ਉਹਨਾਂ ਦੀ ਨਿਗਰਾਨੀ ਵਿੱਚ ਆਹ ਸਾਫ਼ ਸਫਾਈ ਹੋਣੀ ਸ਼ੁਰੂ ਹੋ ਗਈ ਸੀ।
ਠੀਕ ਹੈ ਜੀ।
ਜੇ ਉਹ ਇਸ ਗੱਲ ਤੋਂ ਮਤਲਬ ਅਨ- ਇਨਕਾਰੀ ਹੈਗੇ ਆ ਤਾਂ ਫਿਰ ਕਿਤੇ ਨਾ ਕਿਤੇ ਉਹਨਾਂ ਦੀ ਜ਼ਰੂਰੀ ਲੋੜ ਹੋ ਸਕਦੀ ਹੈ ਇਹ ਜਿਹੀ ਵੀ ਜਿਹੜਾ ਦੱਸ ਨਹੀਂ ਸਕਦੇ।
ਸਥਿਤੀ ਦੀ ਗੱਲ ਕਰੀਏ, ਜਿਹੜੀ ਆਪਣੇ ਦਰਖਤਾਂ ਦੀ ਗੱਲ ਕਰੀਏ ਵੀ ਜਿਹੜੇ ਸਾਡੇ ਹਰੇ ਭਰੇ ਦਰਖਤ ਕੱਟ ਲਿੱਤੇ ਗਏ ਨੇ, ਇਹਨਾਂ ਦਾ ਦੋਸ਼ੀ ਤੁਸੀਂ ਕਿਹਨੂੰ ਮੰਨਦੇ ਹੋ?
ਹਾਂ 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 ਦੇਖੋ ਜੀ, ਦੋਸ਼ੀ ਸਾਰੇ ਹੈਗੇ ਆ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਇਹ ਮੰਗ ਕਰਦੇ ਵੀ ਇਹ ਦਰਖਤ ਵੱਢੇ ਨਹੀਂ ਜਾਣੇ ਚਾਹੀਦੇ ਸੀ। ਜੇ ਕਦੇ ਬਾਈ ਚਾਂਸ ਇੱਥੇ ਪਾਰਕ ਬਣਾਉਣੀ ਵੀ ਹੈ ਕਿਸੇ ਨੇ ਤਾਂ ਇਹਨਾਂ ਦਾ ਬਦਲਵਾਂ ਪ੍ਰਬੰਧ ਹੀ ਹੋ ਸਕਦਾ ਸੀਗਾ, ਇੱਥੇ ਕੁਝ ਰੱਖੇ ਜਾ ਸਕਦੇ ਸੀਗੇ ਤੇ ਬਾਕੀ ਇੱਥੋਂ ਛੋਟੇ ਦਰਖਤ ਪੱਟ ਕੇ ਉਧਰ ਜੰਗਲ ਦੇ ਵਿੱਚ ਲਾਏ ਜਾ ਸਕਦੇ।
ਬਿਲਕੁਲ।
ਇਹ ਵੱਡੀ ਮਤਲਬ ਇੱਕ- ਇੱਕ ਨਿਖੇਧੀ ਕਰਨ ਵਾਲੀ ਘਟਨਾ ਹੈਗੀ ਹੈ, ਜਿਹੜਾ ਲੋਕਾਂ ਦਾ ਚੋਰੀ ਹੋ ਕੇ ਇਹ ਸਾਰਾ ਕੁਝ ਕਰ ਰਹੇ।
ਬਿਲਕੁਲ ਜੀ, ਬਿਲਕੁਲ। ਹੂੰ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਤੇ ਅ, ਖੜੇ ਨੇ ਭੈਣ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਕੀ ਨਾਂ ਤੁਹਾਡਾ ਜੀ?
ਸਿੰਦਰ ਕੌਰ ਹੈ ਜੀ।
ਕਿਵੇਂ ਜਿਹੜੇ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਅ, ਦਰਖਤ ਸੀ, ਤੁਸੀਂ ਆਪਣੇ ਹੱਥਾਂ ਨਾਲ ਪਾਲੇ ਦਰਖਤ ਸੀ ਇਹ?
ਹਾਂਜੀ, ਅਸੀਂ ਤਾਂ ਛੋਟੀਆਂ ਛੋਟੀਆਂ ਡੇਕਾਂ ਲਾਈਆਂ ਸੀ, ਪਾਣੀ ਪਾ ਕੇ ਫਿਰ ਪਾ ਸੀ।
ਹੂੰ। ਤੁਸੀਂ ਪਾਲੀਆਂ ਸੀ?
ਹਾਂਜੀ।
ਕੌਣ ਵੱਢ ਲੈ ਗਿਆ ਜੀ, ਪਤਾ?
ਪਤਾ ਹੀ ਨਹੀਂ ਜੀ ਸਾਨੂੰ ਤਾਂ, ਸਿਰਫ ਇਹ ਟਰਾਲੀ ਭਰੀ ਆ, ਉਦੋਂ ਪਤਾ ਲੱਗਿਆ ਵੀ ਟਰਾਲੀ ਭਰੀ ਹੋਈ ਆ।
ਕੋਈ
ਸਾਨੂੰ ਨਹੀਂ ਪਤਾ ਕਿੱਥੋਂ ਆਏ ਆ, ਕਿੱਥੋਂ ਨਹੀਂ। ਹਾਂਜੀ,
ਕੋਈ ਨਹੀਂ ਪਤਾ ਤੁਹਾਨੂੰ?
ਆ ਰਾਵੀ ਤੇਲ ਪੈਟਰੋਲ ਵਾਲਾ।
ਨਾ ਜੀ, ਸਾਨੂੰ ਨਹੀਂ ਪਤਾ ਹੈਗਾ।
ਹੂੰ।
ਹਾਂਜੀ, ਉਹ ਕਹਿੰਦੇ ਅਸੀਂ ਤਾਂ ਕਮੇਟੀ ਵਾਲਿਆਂ ਨੇ ਭੇਜਿਆ, ਬਸ ਐਂ ਕਹਿ ਤਿਆ ਬਸ ਅਸੀਂ ਕੁਛ।
ਅੱਛਾ, ਕਮੇਟੀ ਵਿੱਚ ਸਿੱਧਾ ਦੋਸ਼ ਕਮੇਟੀ ਤੇ ਹੈ।
ਹਾਂਜੀ, ਕਮੇਟੀ ਵਾਲਿਆਂ ਨੂੰ ਕਿਹਾ ਵਾ, ਕਮੇਟੀ ਵਾਲਿਆਂ ਨੇ ਭੇਜਿਆ ਸਾਨੂੰ ਬਸ।
ਹੂੰ, ਠੀਕ
ਹਾਂਜੀ, ਬਸ ਹਾਂ, ਸਾਨੂੰ ਕੁਛ ਨਹੀਂ ਪਤਾ ਹੈਗਾ। ਤਾਂ ਸਿਰਫ ਜਦੋਂ ਕੱਟ ਹੋ ਗਏ ਉਦੋਂ ਆਈ ਹਾਂ ਬਸ।
ਠੀਕ ਹੈ, ਬਹੁਤ ਧੰਨਵਾਦ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਬਹੁਤ ਧੰਨਵਾਦ ਜੀ। ਤੇ ਗੱਲ ਕਰਦੇ ਹਾਂ ਜਿਹੜਾ ਇਹ ਇੱਥੇ ਲੋਕ ਵੀ ਨਿਖੇਧੀ ਕਰ ਰਹੇ ਨੇ ਇਸ ਚੀਜ਼ ਦੀ, ਜਿਹੜੀ ਇੱਥੇ ਅ, ਦਰਖਤ ਵੱਢੇ ਗਏ ਨੇ, ਬੂਟੇ ਤੇ ਜਿਹੜੇ ਹਰੀ ਭਰੀ ਛਾਂ ਦਿੰਦੇ ਸੀ ਲੋਕਾਂ ਨੂੰ, ਉੱਥੇ ਬਹੁਤ ਫਾਇਦਾ ਸੀ, ਲੋਕ ਇੱਥੇ ਬੈਠ ਕੇ ਬੈਠਦੇ ਵੀ ਸੀ ਛਾਂ ਦੇ ਵਿੱਚ ਜਦੋਂ ਲਾਈਟ ਚਲੀ ਜਾਂਦੀ ਸੀ। ਪਰ ਜਿਹੜੇ ਇਹ ਬਿਨਾਂ ਪੁੱਛੇ ਤੋਂ ਦਰਖਤ ਵੱਢ ਗ- ਲਿੱਤੇ ਗਏ ਨੇ, ਨਗਰ ਕੌਂਸਲ ਨੂੰ ਇਸ ਬਾਰੇ ਪਤਾ ਨਹੀਂ, ਨਗਰ ਕੌਂਸਲ ਦੇ ਪ੍ਰਧਾਨ ਨੂੰ ਇਸ ਬਾਰੇ ਪਤਾ ਨਹੀਂ। ਉਹਨਾਂ ਦੇ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿ ਰਹੇ ਨੇ ਕਿ ਸਾਨੂੰ ਇਸ ਦੀ ਹਾਲੇ ਤੱਕ ਜਾਣਕਾਰੀ ਨਹੀਂ ਹੋਈ ਜਿਹੜੇ ਦਰਖਤ ਕੌਣ ਵੱਢ ਲੈ ਗਿਆ। ਵੱਡੇ ਸਵਾਲ ਖੜੇ ਹੁੰਦੇ ਨੇ। ਲੋਕਾਂ ਵੱਲੋਂ ਹੈ ਜੋ ਇਹਦੀ ਜਾਂਚ ਦੀ ਮੰਗ ਕੀਤੀ ਹੈ, ਜਿਹੜੇ ਸੰਬੰਧਿਤ ਇੱਥੇ ਦੇ ਅ, ਵਸਿੰਦੇ ਨੇ ਉਹਨਾਂ ਵੱਲੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਆ ਤੇ ਵੱਡੀ ਕਾਰਵਾਈ ਦੀ ਵੀ ਮੰਗ ਕੀਤੀ ਆ। ਜੁੜੇ ਰਹੋ CKS LIVE TV ਦੇ ਨਾਲ।